ਫਾਸਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਦੁਤਾਲ, ਜਿੱਥੇ ਕਿ ਹਰ ਸਾਲ ਬਾਬਾ ਜੀਵਨ ਜੀਵਨ ਦਾ ਜੀਵਨ ਸਿੰਘ ਜੀ ਦਾ ਜੋ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਇੱਥੇ ਮਨਾਇਆ ਜਾਂਦਾ ਹੈ। ਸੋ ਇੱਥੇ ਜੇ ਖਾਸ ਗੱਲ ਇਹ ਵੀ ਉੱਥੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਜੋ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ। ਸੋ ਜਿੱਥੇ ਕਿ ਹੜ੍ਹ ਪੀੜਤਾਂ ਲਈ ਅੱਜ ਪੂਰੇ ਪੰਜਾਬ ਦੇ ਵਿੱਚ ਆਪਾਂ ਕਹਿ ਦਈਏ ਅ, ਪਾਠ ਰਖਾਏ ਗਏ ਨੇ। ਸੋ ਸਪੈਸ਼ਲ ਤੌਰ ਤੇ ਜਿੱਥੇ ਦੁਤਾਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਠ ਰਖਾਏ ਗਏ ਨੇ। ਸੋ ਤੁਸੀਂ ਉਦੋਂ ਤੱਕ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀ ਜਾਣਕਾਰੀ ਸਾਂਝੀ ਕਰ ਸਕਾਂ Patiala Fast News ਦੇ ਨਾਲ।
ਦੇ ਵਿੱਚ ਬਾਬਾ ਜੀਵਨ ਲਾਲ ਜੀ ਦੀ ਵੀ ਜਨਮ ਦਿਹਾੜੇ ਦੇ ਉੱਤੇ ਅੱਜ ਸਪੈਸ਼ਲ ਉਪਰਾਲਾ ਵੀ ਕੀਤਾ ਗਿਆ ਔਰ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ। ਕੀ ਕਹਿਣਾ ਚਾਹੋਗੇ?
ਸਰ, ਅੱਜ ਬਹੁਤ ਪਵਿੱਤਰ ਦਿਹਾੜਾ, ਧੰਨ ਧੰਨ ਬਾਬਾ ਜੀਵਨ ਜੀ ਦਾ ਜਨਮ ਦਿਹਾੜਾ ਅੱਜ, ਜਿਨ੍ਹਾਂ ਤੇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਸ਼ੀਰਵਾਦ ਪ੍ਰਾਪਤ ਸੀ ਜਿਨ੍ਹਾਂ ਨੂੰ। ਔਰ ਉਹਨਾਂ ਨੇ, ਤੁਸੀਂ ਜਾਣਦੇ ਹੋ ਕਿ ਜਦੋਂ ਮੁਗਲ ਪ੍ਰਸ਼ਾਸਨ ਨੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕੀਤਾ ਤਾਂ ਉਹਨਾਂ ਦਾ ਸ਼ੀਸ਼ ਜਿਹੜਾ ਸੀ ਉਹ ਲੈ ਕੇ ਅਨੰਦਪੁਰ ਸਾਹਿਬ ਲੈ ਕੇ ਆਏ ਸੀ। ਸੋ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡਾ ਉਪਰਾਲਾ ਬਾਬਾ ਜੀ ਧੰਨ ਧੰਨ ਬਾਬਾ ਜੀਵਨ ਜੀ ਦਾ, ਜਿਹਨਾਂ ਨੂੰ ਪਿਆਰ ਨਾਲ ਜੈਤਾ ਬਾਬਾ ਜੈਤਾ ਜੀ ਵੀ ਕਹਿੰਦੇ ਕਿਹਾ ਜਾਂਦਾ ਸੀ, ਉਹਨਾਂ ਦਾ ਰਿਹਾ। ਸੋ ਅਸੀਂ ਪਿੰਡ ਦੁਤਾਲ ਦੇ ਵਿੱਚ ਖੜ੍ਹੇ ਹਾਂ, ਸਰਦਾਰ ਸਾਹਿਬ ਸਿੰਘ ਜੀ ਦੀ ਅਗਵਾਈ ਦੇ ਵਿੱਚ, ਸਰਦਾਰ ਸਿਕੰਦਰ ਸਿੰਘ ਉਹਨਾਂ ਦੀ ਅਗਵਾਈ ਦੇ ਵਿੱਚ, ਹੋਰ ਸਾਰੀ ਇੱਥੋਂ ਦੀ ਮੋਹਤਬਰ ਜਿਹੜੀ ਸੰਗਤ ਹੈ, ਪ੍ਰਬੰਧਕ ਕਮੇਟੀ ਆ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਦਿਹਾੜਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਤੁਸੀਂ ਦੇਖ ਰਹੇ ਹੋ ਮਨਾਇਆ ਜਾ ਰਿਹਾ। ਔਰ ਡਾਕਟਰ ਕਮਲ ਜੀ ਜਿਹੜੇ ਕਿ ਇਸ ਨਗਰ ਦੇ ਵਿੱਚੋਂ ਨੇ, ਉਹਨਾਂ ਨੇ ਪ੍ਰਬੰਧਕ ਕਮੇਟੀ ਦੇ ਨਾਲ ਰਲ ਮਿਲ ਕੇ ਇੱਕ ਫ੍ਰੀ ਕੈਂਪ ਜਿਹੜਾ ਮੈਡੀਕਲ ਕੈਂਪ ਵੀ ਲਗਾਇਆ, ਜਿਹੜਾ ਕਿ ਬਹੁਤ ਹੀ ਸ਼ਾਨਦਾਰ ਔਰ ਸ਼ਲਾਘਾਯੋਗ ਉਪਰਾਲਾ। ਅਸੀਂ ਇਸ ਸ਼ੁਭ ਦਿਹਾੜੇ ਤੇ ਪੂਰੇ ਪੰਜਾਬ ਦੀ ਸੰਗਤ ਨੂੰ, ਪੂਰੀ ਹਲਕਾ ਸ਼ੁਤਰਾਣਾ ਦੀ ਸੰਗਤ ਨੂੰ ਤੇ ਖਾਸ ਤੌਰ ਤੇ ਦੁਤਾਲ ਦੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਉਪਰਾਲਾ ਕਰਕੇ ਸੰਗਤ ਦੇ ਜਿਹੜੇ ਦਰਸ਼ਨ ਨੇ ਉਹ ਕਰਵਾਏ ਨੇ ਔਰ ਬਾਬਾ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਜਿਹੜੀ ਲਾਸਾਨੀ ਉਹਨਾਂ ਦੀ ਜਿਹੜਾ ਉਹਨਾਂ ਦਾ ਯੋਗਦਾਨ ਹੈ ਉਹਨੂੰ ਯਾਦ ਕੀਤਾ।
ਬਹੁਤ ਵੱਡੀ ਗੱਲ ਹੈ ਕਿ ਅੱਜ ਜਦੋਂ ਪਿੰਡ ਦੇ ਵਿੱਚ
ਬਿਲਕੁਲ, ਬਹੁਤ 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 ਸ਼ਲਾਘਾਯੋਗ ਕੰਮ ਜਿਹੜਾ ਇਹ ਡਾਕਟਰ ਸਾਹਿਬ ਨੇ ਮੈਨੇਜਮੈਂਟ ਕਮੇਟੀ ਦੇ ਨਾਲ ਰਲ ਮਿਲ ਕੇ ਕੀਤਾ, ਇਹ ਬਹੁਤ ਜ਼ਿਆਦਾ ਸ਼ਲਾਘਾਯੋਗ।
ਪ੍ਰਧਾਨ ਜੀ, ਹਰ ਸਾਲ ਹੀ ਮਤਲਬ ਇੱਥੇ ਸਮਾਗਮ ਬਾਬਾ ਜੀ ਦੀ ਯਾਦ ਦੇ ਵਿੱਚ ਕੀਤਾ ਜਾਂਦਾ ਹੈ?
ਬਿਲਕੁਲ ਬਿਲਕੁਲ, ਹਰੇਕ ਸਾਲ ਹੀ ਕੀਤਾ ਜਾਂਦਾ ਜੀ। ਇੱਕ ਇਹ ਸੰਗਤ ਬਹੁਤ ਰਲ ਮਿਲ ਕੇ ਬਹੁਤ ਉਤਸ਼ਾਹ ਦੇ ਨਾਲ, ਤੁਸੀਂ ਦੇਖੋ ਚਾਰ ਚੁਫੇਰੇ ਪਿੰਡ ਪੂਰੇ ਦਾ ਪੂਰਾ ਨਗਰ ਇੱਥੇ ਇਕੱਤਰ ਹੋਇਆ ਔਰ ਸਾਨੂੰ ਵੀ ਇਹਨਾਂ ਨੇ ਅੱਜ ਦਰਸ਼ਨ ਕਰਨ ਦਾ ਮੌਕਾ ਦਿੱਤਾ। ਅਸੀਂ ਵੀ ਧੰਨਵਾਦ ਕਰਦੇ ਹਾਂ ਹਲਕੇ ਵੱਲੋਂ, ਕਾਂਗਰਸ ਪਾਰਟੀ ਖਾਸ ਤੌਰ 'ਤੇ ਸਾਨੂੰ ਇਹਨਾਂ ਨੇ ਮੌਕਾ ਦਿੱਤਾ ਔਰ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਪਿੰਡ ਦੀ ਸੰਗਤ ਕਰਦੀ ਹੈ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਵਾਹਿਗੁਰੂ ਅੱਗੇ ਅਰਜ਼ੋਈ ਕਰਦੇ ਹਾਂ ਕਿ ਜਿਹੜਾ ਪੰਜਾਬ ਦੇ ਵਿੱਚ ਇਸ ਟਾਈਮ ਕਹਿਰ ਜਿਹੜਾ ਵਾਹਿਗੁਰੂ ਦਾ ਕੁਦਰਤ ਦਾ ਕਹਿਰ ਜਿਹੜਾ ਸਾਡੇ ਮਾਝੇ ਅਤੇ ਦੁਆਬੇ ਦੇ ਵਿੱਚ ਚੱਲ ਰਿਹਾ, ਉਹ ਤੋਂ ਸਾਨੂੰ ਨਿਜਾਤ ਦਵਾਈ ਜਾਵੇ ਔਰ ਜਿਹੜਾ ਘੱਗਰ ਹੈ ਸਾਡੀ ਮਾਲਵਾ ਬੈਲਟ ਦੇ ਵਿੱਚ ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਤੋਂ ਸਾਨੂੰ ਨਿਜਾਤ ਦਵਾਈ ਜਾਵੇ। ਔਰ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਕਾਂ ਦਾ ਹੱਥ ਪਕੜਿਆ ਜਾਵੇ, ਲੋਕਾਂ ਦੀ ਬਾਂਹ ਪਕੜ ਕੇ ਉਹਨਾਂ ਨੂੰ ਇਸ ਦੁੱਖ ਦੀ ਘੜੀ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਤੇ ਇਹੀ ਅਰਦਾਸ ਬੇਨਤੀ ਕਰਾਂਗਾ ਵੀ ਜਿੱਥੇ ਵੀ ਕੋਈ ਸੰਗਤ, ਸਿੱਖ ਸੰਗਤ ਬੈਠੀ ਹੈ, ਤਕਰੀਬਨ ਹਰ ਪਿੰਡਾਂ ਦੇ ਵਿੱਚ ਹੀ ਹੈ ਪੂਰੇ ਪੰਜਾਬ ਦੇ ਵਿੱਚ, ਤਾਂ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਵੀ ਇਹ ਜਿਹੜਾ ਜਨਮ ਦਿਹਾੜਾ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦਾ, ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਇਹਨਾਂ ਦੇ ਜਨਮ ਦਿਹਾੜੇ ਨੂੰ ਸਾਨੂੰ ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ ਹੈ। ਅੱਜ ਸਾਡੇ ਗੁਰਦੁਆਰਾ ਸਿੰਘ ਸਭਾ ਦੁਤਾਲ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ। ਜੋ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਪੰਜਾਬ ਦੇ ਵਿੱਚ ਬਲਕਿ ਪੂਰੇ ਭਾਰਤ ਦੇ ਵਿੱਚ, ਉਹਦੇ ਵਾਸਤੇ ਵੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ।
ਹੜ੍ਹ ਪੀੜਤ ਨੇ।
ਸੋ ਪਰਮਾਤਮਾ ਇਸ ਕੰਮ ਤੋਂ ਨਿਜਾਤ ਦਿਵਾਵੇ ਤੇ ਮੈਂ ਅੱਗੇ ਹੋਰ ਵੀ ਸੰਗਤ ਨੂੰ ਬੇਨਤੀ ਕਰਾਂਗਾ ਵੀ ਇਸ ਪ੍ਰੋਗਰਾਮ ਨੂੰ ਅਸੀਂ ਹੋਰ ਵੀ ਜ਼ਿਆਦਾ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਸਾਡੀ ਸੰਗਤ, ਸਾਡਾ ਪਿੰਡ ਸਾਡਾ ਬਹੁਤ ਸਹਿਯੋਗ ਕਰਦਾ ਜੀ।
ਸਾਰਾ ਪਿੰਡ ਰਲ ਮਿਲ ਕੇ ਜਾਣੀ ਕਿ ਸਹਿਯੋਗ ਦੇ ਨਾਲ ਹੀ ਜਿਹੜਾ।
ਬਿਲਕੁਲ ਜੀ, ਬਿਲਕੁਲ ਸਰ। ਸਾਡੇ ਆ ਮੁੰਡੇ ਸੇਵਾਦਾਰ ਬਹੁਤ ਨੇ, ਸਾਰਾ ਪੂਰਾ ਸੰਗਤ ਸਾਡੀ, ਪੂਰਾ ਨਗਰ, ਡੇਰਾ ਨਿਵਾਸੀ, ਸਾਰੀ ਸੰਗਤ ਸਹਿਯੋਗ ਕਰਦੀ ਹੈ ਸਾਨੂੰ, ਬਹੁਤ ਵਧੀਆ ਸਹਿਯੋਗ ਕਰਦੇ ਨੇ। ਬਾਕੀ ਸਾਡੇ ਵੀਰ ਸਿਕੰਦਰ ਸਿੰਘ ਜੀ ਨੇ, ਇਹਦਾ ਦਾ ਸਾਨੂੰ ਬਹੁਤ ਵਧੀਆ ਮਤਲਬ ਰਿਸਪੌਂਸ ਮਿਲਦਾ ਜੀ ਹਰ ਪੱਖੋਂ ਜੀ।
ਹਾਂਜੀ ਸਿਕੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਨਾਲ ਉਪਰਾਲਾ ਵੀ ਕੀਤਾ ਹੋਇਆ ਕਿ ਬਾਬਾ ਜੀ ਦੀ ਯਾਦ ਦੇ ਵਿੱਚ ਹਨਾ ਅਹ ਸੰਗਤਾਂ ਦਾ ਸਮੂਹ ਇਕੱਠੀਆਂ ਵੀ ਹੋਈਆਂ ਨੇ, ਕੀਰਤਨ ਵੀ ਚੱਲ ਰਹੇ ਨੇ?
ਹਾਂਜੀ ਹਾਂਜੀ ਬਹੁਤ ਵਧੀਆ ਜੀ, ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਜੀ। ਸਾਡੇ ਵੀਰ ਭਰਾ ਨੇ ਸਾਹਿਬ ਸਿੰਘ ਗੁਰੀ, ਕਸ਼ਮੀਰ ਸਿੰਘ ਗੁਰੀ ਜੀ, ਸਾਡੇ ਵੀਰ ਬੱਗੇ ਗੁਰੀ, ਇਹ ਸਾਰੀ ਕਿੰਦਾ ਕਿੰਦਾ ਨਾਮ ਲਵਾਂ ਜੀ, ਨਾਮ ਲੈਂਦੇ ਦਿਨ ਛੋਟਾ ਪੈ ਜਾਣਾ ਜੀ। ਤੇ ਇਹਨਾਂ ਦੀ ਬੜੀ ਮਨ ਦੇ ਇੱਕ ਇਹਨਾਂ ਦੇ ਵਿੱਚ ਇੰਨੀ ਕੁ ਸ਼ਰਧਾ ਨਾ ਜੀ, ਜੋ ਮੈਂ ਲਫ਼ਜ਼ਾਂ ਨਾਲ ਬਿਆਨ ਨਹੀਂ ਕਰ ਸਕਦਾ। ਤੇ ਅੱਜ ਨਾਲੇ ਬੇਨਤੀ ਇਹਨਾਂ ਵੱਲੋਂ ਇੱਕ ਬੜਾ ਤਕੜਾ ਉਪਰਾਲਾ, ਜੋ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਉਹਨਾਂ ਦੇ ਲਈ ਅਰਦਾਸ ਬੇਨਤੀ ਹੋਣੀ ਹੈ। ਇਹਨਾਂ ਦਾ ਇਹ ਮ, ਅ, ਬੇਨਤੀ ਸੀ ਕਿ ਜਿੰਨੇ ਵੱਧ ਤੋਂ ਵੱਧ ਸੰਗਤ ਹੋਵੇ, ਉਹਨਾਂ ਦੀ ਪੁਕਾਰ ਪ੍ਰਮਾਤਮਾ ਸੁਣੇ ਤੇ ਸਾਨੂੰ ਇਹਦੇ ਤੋਂ ਨਿਜਾਤ ਮਿਲੇ। ਇਸ ਹੜ੍ਹ ਤੋਂ ਵਿੱਚੋਂ ਜੋ ਸਾਡੇ ਕਿਸਾਨ ਭਰਾਵਾਂ ਦੇ ਨਾਲ ਇੰਨਾ ਅ, ਕਹਿਰ ਵਾਪਰ ਰਿਹਾ, ਉਸ ਤੋਂ ਪ੍ਰਮਾਤਮਾ ਸਾਨੂੰ ਰਹਿਤ ਦੇਵੇ। ਬਸ ਇਹੀ ਸਾਡੀ ਬੇਨਤੀ ਸੀ। ਬਾਕੀ ਇਹ, ਅ, ਅ, ਇੰਚਾਰਜ ਦਰਬਾਰਾ ਸਿੰਘ ਜੀ ਕਾਂਗਰਸ ਪਾਰਟੀ ਦੇ, ਇਹਨਾਂ ਨੂੰ ਸਾਡਾ ਬਹੁਤ ਤਗੜਾ ਇਹਨਾਂ ਦਾ ਸਹਿਯੋਗ ਹੈ ਜੀ।
ਸਿਕੰਦਰ ਵੀਰ ਜੀ, ਨਾਲ ਦੂਜਾ ਇੱਕ ਇਹ ਵੀ ਹੈ
ਆਈ ਵਾਰੀ ਸਾਡੇ ਨਾਲ ਇਹ ਥੰਮ ਵਾਂਗੂ ਖਲੋਂਦੇ ਨੇ, ਜੋ ਅਸੀਂ ਮਦਦ ਕਰਨੇ ਆ ਸਾਨੂੰ ਉਹ ਹੀ ਦਿੰਦੇ ਨੇ ਜਿੰਨੇ ਜੋਗੇ ਆ ਜੀ।
ਤੇ ਵੀਰ ਜੀ, ਵੱਡਾ ਉਪਰਾਲਾ ਇਹ ਵੀ ਵੀ ਜੋ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ ਅੱਜ ਸੰਗਤਾਂ ਨੂੰ, ਮੈਡੀਕਲ ਕੈਂਪ ਜੋ ਲਗਾਇਆ ਜਾ ਰਿਹਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ
ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ।
ਹਾਂ, ਬਿਲਕੁਲ ਬਿਲਕੁਲ ਜੀ। ਸਾਡਾ ਆਪਣਾ ਕਮਲ ਭਰਾ ਏ, ਸਾਡਾ ਸਾਡਾ ਇੱਥੇ ਗੁਆਂਢੀ ਏ ਵੀਰ ਭਰਾ ਜੀ। ਇਹ ਸ਼ੁਰੂ ਤੋਂ ਹੀ ਮੰਨ ਲਓ ਪਿੰਡ ਦੇ ਵਿੱਚ ਕਿੰਦੀ ਕਿੰਦੀ ਗੱਲ ਕਰੀਏ, ਹਰ ਇੱਕ ਬੰਦਾ ਜਿੰਨੇ ਜੋਗਾ ਨਾ ਜੀ, ਇਸ ਦੁੱਖ ਦੀ ਘੜੀ ਦੇ ਵਿੱਚ ਉਹਨੇ ਹਰ ਇੱਕ ਬੰਦਾ ਆਪਣਾ ਯੋਗਦਾਨ ਪਾਉਂਦਾ ਪਿਆ ਜੀ। ਵੇਖੋ, ਜਿੰਨੇ ਇਹ ਮੈਡੀਕਲ ਸਹੂਲਤ ਦੇ ਸਕਦਾ, ਇਹ ਮੈਡੀਕਲ ਦੇ ਨਾਲ ਕਰ ਸਕਦਾ ਹੈ। ਇਹ ਸਾਡੇ ਵੀਰ ਭਰਾ ਅ- ਅ- ਅਖੰਡ ਪਾਠ ਸਾਹਿਬ ਆਰੰਭ ਕੀਤਾ ਹੈ, ਦੁੱਖ ਪੀੜਤਾਂ ਦੇ ਲਈ ਅਰਦਾਸ ਬੇਨਤੀ ਕਰਨੀ ਸੀ, ਉਹ ਕਰਦੇ ਪਏ ਨੇ। ਮਤਲਬ ਪੂਰਾ ਪੰਜਾਬ ਹੀ ਲੱਗਾ ਹੋਇਆ ਜੀ, ਜਿੰਨੇ ਜੋਗਾ ਹੈ, ਕੋਈ ਕਮੀ ਨਹੀਂ ਛੱਡਦਾ ਪਿਆ ਜੀ। ਇਸ ਤੋਂ ਸਾਨੂੰ ਮਤਲਬ ਜੋ ਇਹ ਸਾਡੇ ਤੇ ਕਹਿਰ ਵਾਪਰਿਆ ਹੋਇਆ, ਸਾਨੂੰ ਸਾਡੇ ਲੋਕਾਂ ਦੇ ਨਾਲ ਸਾਨੂੰ ਆਪ ਹੀ ਖਲੋਣਾ ਪੈਣਾ ਜੀ। ਸਾਡੇ ਤੋਂ ਕਿਸੇ ਬਾਹਰਲਿਆਂ ਤੋਂ ਸਾਨੂੰ ਕਿਸੇ ਤੋਂ ਆਸ ਨਹੀਂ ਹੈਗੀ ਜੀ। ਬਾਕੀ ਸਾਨੂੰ ਸਰਦਾਰ ਦਰਬਾਰਾ ਸਿੰਘ ਗੁਰਾਂ ਦੀ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਸਪੋਰਟ ਹੈ ਜੀ, ਤੇ ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਜੀ।
ਨਾਮ ਕਮਲਜੀਤ ਸਿੰਘ ਹੈ ਜੀ। ਮੈਂ ਹਾਂਜੀ ਇਸੇ ਪਿੰਡ ਤੋਂ ਬਿਲੋਂਗ ਕਰਦਾ, ਮੈਂ ਦੁਤਾਲ ਤੋਂ ਜੀ। ਮੈਨੂੰ ਤਕਰੀਬਨ ਇਸ ਲਾਈਨ ਦੇ ਵਿੱਚ ਅੱਠ ਸਾਲ ਹੋ ਗਏ ਨੇ ਕੰਮ ਕਰਦੇ ਨੂੰ ਜੀ। ਅਤੇ ਜਦੋਂ ਮੈਂ ਇਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਸੀ ਹੋਈ ਹੈਗੀ, ਅਤੇ ਜਦੋਂ ਅਖੰਡ ਪਾਠ ਸਾਹਿਬ ਪਰਸੋਂ ਧਰਾਇਆ ਅਤੇ ਇਹਨਾਂ ਦੀ ਸ਼ਰਧਾ ਦੇਖ ਕੇ ਮੇਰੇ ਮਨ ਦੇ ਵਿੱਚ ਐਟੋਮੈਟਿਕਲੀ ਇੱਦਾਂ ਆਇਆ ਵੀ ਕਿਉਂ ਨਾ ਮੈਂ ਵੀ ਇੱਕ ਫ੍ਰੀ ਮੈਡੀਕਲ ਕੈਂਪ ਲਾਇਆ ਜਾਵੇ ਸਮੂਹ ਸੰਗਤ ਦੀ ਬੇਨਤੀ ਵਿੱਚ। ਮੈਨੂੰ ਬਹੁਤ ਵਧੀਆ ਲੱਗਿਆ ਜੇ ਇਹਨਾਂ ਇਹਨਾਂ ਦੀ ਸ਼ਰਧਾ ਸੀਗੀ, ਇਹਨਾਂ ਦੀ ਡੈਕੋਰੇਸ਼ਨ ਦੇਖ ਕੇ ਕਿ ਸਾਡਾ ਸਿੱਖ ਪੰਥ ਏ ਜਿਹੜਾ ਉਹ ਦੇਖੇ ਵੀ ਹਾਂ ਗੁਰੂ ਘਰਾਂ ਦੇ ਵਿੱਚ ਐਡੇ ਵੱਡੇ ਵੱਡੇ ਸਮਾਗਮ ਹੋ ਰਹੇ ਨੇ। ਇਹ ਸਮਾਗਮ ਦੇ ਹੋਣ ਦੇ ਕੀ ਉਪਯੋਗ ਮਿਲੇਗਾ ਕਿ ਲੋਕ ਨੇ ਜਿਹੜੇ ਨਸ਼ਿਆਂ ਦੇ ਵਿਰੁੱਧ, ਇੰਨਾ ਨਸ਼ਾ ਆਪਣਾ ਹੋ ਰਿਹਾ, ਨਸ਼ਿਆਂ ਦੇ ਲੋਕ ਨੇ ਜਿਹੜੇ ਨਸ਼ਿਆਂ ਦੀ ਪੀੜ ਦੇ ਹਾਲਾਤ ਵਿੱਚ ਮਰਦੇ ਪਏ ਨੇ ਲੋਕ, ਹੈ ਨਾ, ਉਹਨਾਂ ਨੂੰ ਸਹਿਯੋਗ ਦੇਵਾਂਗੇ। ਫ੍ਰੀ ਮੈਡੀਕਲ ਕੈਂਪ ਮੈਂ ਹੋਰ ਵੀ ਹਰੇਕ ਜਗ੍ਹਾ 'ਤੇ ਕਿਤੇ ਵੀ ਜਦੋਂ ਕੋਈ ਮੈਨੂੰ ਕਹਿੰਦੇ ਨੇ ਮੈਂ ਫ੍ਰੀ ਮੈਡੀਕਲ ਕੈਂਪ ਲਾਉਂਦਾ ਵਾਂ। ਅਤੇ ਮੈਂ ਇਸ ਜਿੰਨੇ ਵੀ ਵੀਰ ਭਰਾ ਸੁਣ ਰਹੇ ਨੇ ਅਤੇ ਮੈਂ ਪੀੜਤ ਹਰ ਪੀੜਤਾਂ ਵਾਸਤੇ ਇਹੀ ਅਰਦਾਸ ਕਰਨਾ ਚਾਹੁੰਦਾ ਵਾਂ ਵੀ ਪਰਮਾਤਮਾ ਉਹਨਾਂ ਨੂੰ ਦੁੱਖ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਵੇ। ਅਸੀਂ ਜਿੰਨੇ ਜੋਗੇ ਹੈਗੇ ਹਾਂ, ਸਾਡਾ ਹਲਕਾ ਸ਼ੁਤਰਾਣਾ, ਪਿੰਡ ਦੁਤਾਲ, ਆਲੇ ਦੁਆਲੇ ਜਿੰਨੇ ਵੀ ਪਿੰਡ ਨੇ, ਕੋਈ ਵੀ ਬੇਸਹਾਰਾ ਕੋਈ ਦਵਾਈ ਨਹੀਂ ਲੈ ਸਕਦਾ ਹੈਗਾ, ਉਹ ਕਮਲ ਕਲੀਨਿਕ ਦੁਤਾਲ ਤੋਂ ਆ ਕੇ ਫ੍ਰੀ ਦਵਾਈ ਲਿਜਾ ਸਕਦਾ। ਚੌਵੀ ਘੰਟੇ ਮੈਂ ਸੇਵਾ ਦੇ ਵਿੱਚ ਹਾਜ਼ਰ ਹਾਂ। ਮੈਂ ਕਦੇ ਵੀ ਕਲੀਨਿਕ ਤੋਂ ਬਹੁਤ ਘੱਟ ਹਾਂ, ਜਿਹੜਾ ਕਿ ਦੋ ਸਾਲਾਂ ਦੇ ਵਿੱਚ ਮੇਰੀ ਇੱਕ ਦੋ ਛੁੱਟੀ ਹੈ ਜਿਹੜੀ ਮੈਂ ਕਰਦਾ ਵਾਂ। ਅਤੇ ਜੋ ਕੋਈ ਵੀ ਹੋਵੇ, ਮੈਂ ਇਹ ਚਾਹੁੰਦਾ ਵਾਂ ਵੀ ਫ੍ਰੀ ਮੈਡੀਕਲ ਸੇਵਾ ਮੇਰੇ ਤੋਂ ਲੈ ਸਕਦਾ ਚੌਵੀ ਘੰਟੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ।
ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਸਿੱਖ ਕੌਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ। ਜਦੋਂ ਮੁਗਲਾਂ ਨੇ ਸਾਹਿਬ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਸੀਗਾ, ਤਾਂ ਬਾਬਾ ਜੀਵਨ ਸਿੰਘ ਜਦੋਂ ਪੂਰੇ ਪੰਜਾਬ ਅਤੇ ਪੂਰੇ ਭਾਰਤ ਨੂੰ ਲਲਕਾਰਿਆ ਗਿਆ ਵੀ ਹੈ ਕੋਈ ਇਹੋ ਜਿਹਾ ਸੂਰਮਾ ਜੋ ਗੁਰੂ ਸਾਹਿਬ ਦਾ ਸੀਸ ਲੈ ਕੇ ਜਾਵੇ, ਉਸ ਟਾਈਮ ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਜੋ ਦਿੱਲੀ ਚਾਂਦਨੀ ਚੌਂਕ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਪਹੁੰਚਾਇਆ। ਅੱਜ ਉਹਨਾਂ ਦਾ ਜੋ ਜਨਮ ਦਿਵਸ ਹੈ, ਉਹਦੇ ਉੱਪਰ ਮੈਂ ਪੂਰੀ ਸਿੱਖ ਕੌਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਪਰਮਾਤਮਾ ਵਾਹਿਗੁਰੂ ਹਮੇਸ਼ਾ ਸਾਰੇ ਸਮਾਜ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅਤੇ ਸਾਡਾ ਕਮਲਦੀਪ ਵੀਰ ਕਮਲ ਜੀ, ਇਹਨਾਂ ਨੇ ਜੋ ਮੈਡੀਕਲ ਕੈਂਪ ਦੀ ਸੁਵਿਧਾ ਅੱਜ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਵਸ ਤੇ ਲਗਾਈ ਹੈ, ਬਹੁਤ ਸ਼ਲਾਘਾਯੋਗ ਹੈ, ਬਹੁਤ ਖੁਸ਼ੀ ਦੀ ਗੱਲ ਹੈ। ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਦਿਨ ਚੌਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਹੜ੍ਹ ਪੀੜਤਾਂ ਵਾਸਤੇ ਪਰਮਾਤਮਾ ਵਾਹਿਗੁਰੂ ਅਰਦ ਅੱਗੇ ਅਰਦਾਸ ਕਰਦਾ ਕਿ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਅੱਜ ਸਾਡੇ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਦੇ, ਜੋ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਨੇ ਦਰਬਾਰਾ ਸਿੰਘ ਜੀ, ਉਹ ਵੀ ਅੱਜ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਨੇ। ਉਹਨਾਂ ਵੱਲੋਂ ਬਾਬਾ ਜੀਵਨ ਸਿੰਘ ਜੀ ਭਾਈ ਜੀਤਾ ਜੀ ਦਾ ਜਨਮ ਦਿਵਸ ਮਨਾਉਣ ਦੀ ਖੁਸ਼ੀ ਦੇ ਵਿੱਚ ਮੁਬਾਰਕਬਾਦ ਦਿੱਤੀ ਗਈ ਹੈ। ਮੇਰੇ ਵੱਲੋਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਾਰੀ ਟੀਮ ਜਿੰਨੀ ਪ੍ਰਬੰਧਕ ਕਮੇਟੀ ਹੈ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵਿੱਚ ਚੌਂਕ ਚਾਂਦਣੀ ਲੱਖਾਂ ਪਹਿਰੇ ਲਾਏ, ਜੀਵਨ ਸਿੰਘ ਦਿੱਲੀਓਂ ਚੱਕ ਸੀਸ ਲੈ ਆਏ, ਮਜ਼੍ਹਬੀ ਸਿੰਘ ਦਿੱਲੀਓਂ ਚੱਕ ਸੀਸ ਲੈ ਆਏ। ਸਾਨੂੰ ਓਟ ਪ੍ਰਭੂ ਦੀ ਲਾ ਦੇਣਾ ਜੈਕਾਰਾ, ਸਾਨੂੰ ਜਾਨ ਤੋਂ ਵੱਧ ਕੇ ਸਾਡਾ ਧਰਮ ਪਿਆਰਾ। ਅਸੀਂ ਅਣਖੀ ਸਿੰਘ ਹਾਂ, ਮਾਵਾਂ ਦੇ ਜਾਏ, ਜੀਵਨ ਸਿੰਘ ਦਿੱਲੀਓਂ ਚੱਕ ਸੀਸ ਲੈ ਆਏ, ਜੀਵਨ ਸਿੰਘ ਦਿੱਲੀਓਂ ਚੱਕ ਸੀਸ ਲੈ ਆਏ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਮੁਬਾਰਕ।
ਆ ਜੀ, ਮੈਂ ਮੈਂ ਮੁਸਲਿਮ ਭਾਈਚਾਰੇ ਦਾ ਅ, ਹਲਕਾ ਸਤਰਾਣਾ ਤੋਂ ਜ਼ਿਲ੍ਹਾ ਪ੍ਰਧਾਨ ਆ ਪਟਿਆਲੇ ਦਾ।
ਠੀਕ ਹੈ ਵੀਰ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਕਹਿ ਦਈਏ ਆਪਾਂ ਹੜ੍ਹ ਪੀੜਤਾਂ ਲਈ ਪ੍ਰੋਗਰਾਮ ਰੱਖੇ ਜਾ ਰਹੇ ਨੇ। ਸੋ ਅੱਜ ਸਪੈਸ਼ਲ ਤੌਰ ਤੇ ਅੱਜ ਦੁਤਾਲ ਪਿੰਡ ਦੇ ਵਿੱਚ ਬਾਬਾ ਜੀਵਨ ਦੀ ਦਾ ਜਨਮ ਦਿਹਾੜਾ ਜੋ ਮਨਾਇਆ ਜਾ ਰਿਹਾ ਤੇ ਸਪੈਸ਼ਲ ਤੌਰ ਤੇ ਇੱਥੇ ਮੈਡੀਕਲ ਕੈਂਪ ਦੀ ਸਹੂਲਤ ਵੀ ਦਿੱਤੀ ਜਾ ਰਹੀ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅ, ਅੱਜ ਸਾਡੀ ਸਮੂਹ ਸੰਗਤ ਪਿੰਡ ਦੁਤਾਲ ਵੱਲੋਂ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜਾ ਹੀ ਧੂਮਧਾਮ ਨਾਲ ਮਨਾਇਆ ਗਿਆ ਔਰ ਇਸ ਮੌਕੇ ਸਾਡੇ ਤਿੰਨ ਪਿੰਡ ਦੇ ਸਾਰੀ ਸਾਧ ਸੰਗਤ ਨੇ ਇਕੱਠੀ ਹੋ ਕੇ ਜੋ ਪੰਜਾਬ ਦੇ ਵਿੱਚ ਬੜਾ ਹੀ ਦੁਖਦਾਈ ਮਾਹੌਲ ਹੋ ਰਿਹਾ, ਉਹਦੇ ਲਈ ਸਾਰੇ ਪਿੰਡ ਨੇ ਰਲ ਕੇ ਅਰਦਾਸ ਕਰੀ ਵੀ ਸਾਡੇ ਪੰਜਾਬ ਦੇ ਸਰਬੱਤ ਦੇ ਭਲੇ ਲਈ ਤੇ ਹਮੇਸ਼ਾ ਪੰਜਾਬ ਦੀ ਖੁਸ਼ਹਾਲੀ ਤਰੱਕੀ ਲਈ ਸਾਡਾ ਬਸ ਜਿਹੜਾ ਪੰਜਾਬ ਹੈ ਐਂ ਵਸਦਾ ਰਸਦਾ ਰਹੇ। ਸੋ ਇਸ ਮੌਕੇ ਤੇ ਸਾਡੇ ਪਿੰਡ ਦੇ ਜੋ ਅ, ਡਾਕਟਰ ਕਮਲ ਸਾਹਿਬ ਜੀ ਨੇ, ਇਹਨਾਂ ਵੱਲੋਂ ਮੈਡੀਕਲ ਕੈਂਪ ਲਾਇਆ ਗਿਆ। ਇਹਨਾਂ ਦਾ ਵੀ ਬੜਾ ਧੰਨਵਾਦ, ਜੋ ਹਮੇਸ਼ਾ ਕਿਸੇ ਵੀ ਪ੍ਰੋਗਰਾਮ ਦੇ ਪਿੰਡ ਦੇ ਵਿੱਚ ਚ ਕੋਈ ਵੀ ਪ੍ਰੋਗਰਾਮ ਹੋਵੇ, ਹਮੇਸ਼ਾ ਆਪਣੀ ਫ੍ਰੀ ਦਵਾਈਆਂ ਤੇ ਫ੍ਰੀ ਮੈਡੀਕਲ ਦੇ ਕੇ ਪਿੰਡ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ ਜੀ। ਧੰਨ।
ਵੱਡੇ ਵਡੇਰਿਆਂ ਤੋਂ, ਗੁਰੂ ਨਾਨਕ ਪਾਤਸ਼ਾਹੀ ਤੋਂ ਲੈ ਕੇ, ਰਾਤੀ ਵੀ ਬੇਨਤੀ ਕਰ ਰਿਹਾ ਭਾਈ ਕਲਿਆਣਾ, ਐਵੇਂ ਥੋੜਾ ਕੁਰਬਾਨੀਆਂ ਹੋ ਜਾਂਦੀਆਂ ਨੇ। ਕੁਰਬਾਨੀਆਂ ਨੂੰ ਕਰਨ ਦੇ ਵਾਸਤੇ ਗੁਰਬਾਣੀ ਤੇ ਕੁਰਬਾਨੀ ਦੋ ਚੀਜ਼ਾਂ ਨੇ ਸਾਡੇ ਕੋਲ। ਬੰਦਾ ਕੁਰਬਾਨੀ ਉਹ ਕਰ ਸਕਦਾ ਹੈ ਜਿਹਦੇ ਕੋਲ ਗੁਰਬਾਣੀ ਹੈ। ਗੁਰਬਾਣੀ ਤੋਂ ਬਗੈਰ ਕੁਰਬਾਨੀ ਨਹੀਂ ਕੀਤੀ ਜਾ ਸਕਦੀ। ਗੁਰਬਾਣੀ ਸਾਨੂੰ ਜਜ਼ਬਾਤ ਸਿਖਾਉਂਦੀ ਹੈ, ਸਾਡਾ ਹਿਰਦਾ ਕੋਮਲ ਕਰਦੀ ਹੈ। ਜੇ ਅੰਦਰ ਗੁਰਬਾਣੀ ਨਹੀਂ ਤਾਂ ਕੁਰਬਾਨੀ ਨਹੀਂ ਕੀਤੀ ਜਾ ਸਕਦੀ। ਕਿਉਂ ਇੰਨੀਆਂ ਕੁਰਬਾਨੀਆਂ ਹੋਈਆਂ? ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਪੁੱਛਿਆ ਗਿਆ ਵੀ ਇਹ ਜਿਹੜੇ ਸਿੱਖ ਨੇ ਜਿਨ੍ਹਾਂ ਦੀ ਆਪਾਂ ਅਰਦਾਸ ਕਰਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਛਿੜਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਆਪਣੇ ਵਾਸਤੇ ਨਹੀਂ, ਗੁਰਦੁਆਰਿਆਂ ਦੀ ਸੇਵਾ ਵਾਸਤੇ, ਧਰਮ ਦੇ ਵਾਸਤੇ, ਆਪਣੇ ਬੱਚਿਆਂ ਦੇ ਵਾਸਤੇ ਹਰ ਕੋਈ ਮਰਦਾ, ਆਪਣੇ ਬੱਚਿਆਂ ਦੇ ਵਾਸਤੇ ਹਰ ਕੋਈ ਮਰਦਾ ਆ। ਪਰ ਜਿਨ੍ਹਾਂ ਨੇ ਗੁਰੂ ਘਰ ਦੀਆਂ ਸੇਵਾ ਦੇ ਵਾਸਤੇ ਧਰਮ ਦੀ ਹੇਤ ਸ਼ਬਦ ਪੜ੍ਹਿਆ ਸੀ ਆਪਾਂ ਨੇ ਰਾਤੀ।
ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਕੋਟਾਨ ਕੋਟ ਸ਼ੁਕਰਾਨਾ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਨਿਰਵਿਘਨਤਾ ਸਹਿਤ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ।